ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਅੱਜ ਜਿਹੜਾ ਮੀਂਹ ਪਿਆ ਤੇ ਕੱਲ੍ਹ ਵਾਲਾ ਪਿਆ, ਉਹਦੀ ਝਲਕ ਦਿਖਾਉਣ ਜਾ ਰਹੇ ਹਾਂ। ਤਾਂ ਉਧਰੋਂ ਸਕੂਟਰੀ ਆਊਗੀ, ਵੇਖਾਂ ਕਿੰਨੀ ਕਿੰਨੀ ਡੁੱਬਦੀ ਆ। ਛੱਪੜ ਤੇ ਸੜਕ ਇੱਕ ਬਰਾਬਰ ਹੋਈ, ਕੋਈ ਨਾਲਾ ਨਹੀਂ ਝੱਲ ਰਿਹਾ, ਆਹ ਵੀ ਬਰਾਬਰ ਹੋਇਆ ਪਿਆ। ਆਹ ਸੜਕ ਤੇ ਛੱਪੜ ਇੱਕ ਬਰਾਬਰ ਹੋਇਆ ਪਿਆ। ਗਿੱਲਾਂ ਦੇ ਘਰ ਦੇ ਕੋਲੇ ਛੱਪੜ ਆ ਜਿਹੜਾ ਇੱਕ ਬਰਾਬਰ ਹੋਇਆ ਪਿਆ। ਵੇਖ ਕਿੰਨਾ ਪਾਣੀ। ਛੱਪੜ ਦਾ ਲੈਵਲ ਵੀ ਦਿਖਾਉਣਾ ਤੁਹਾਨੂੰ, ਸੜਕ ਦਾ ਲੈਵਲ ਵੀ ਦਿਖਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕੱਲ੍ਹ ਤੇ ਅੱਜ ਵਾਲੇ ਮੀਂਹ, ਦੋ ਦਿਨਾਂ ਦੇ ਮੀਂਹ ਨਾਲ ਗਰਾਊਂਡ ਦਾ, ਕੋਠੇ ਗੁਰੂ ਗਰਾਊਂਡ ਦਾ ਵੇਖੋ ਕੀ ਹਾਲ ਬਣ ਗਿਆ। ਮੇਰੇ ਦੋਸਤੋ, ਮੇਰੇ ਵੀਰ ਭਰਾਵੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕੋਠਾ ਗੁਰੂ ਤੋਂ ਭਗਤੇ ਨੂੰ ਜਾਂਦਾ ਰੋਡ ਦਿਖਾ ਰਹੇ ਹਾਂ। ਬਹੁਤ ਮੀਂਹ ਪਿਆ। ਸਾਈਕਲ ਵਧੀਆ ਲੰਘ ਜਾਂਦਾ, ਸਾਈਕਲ ਤਾਂ ਠੀਕ ਆ। ਬਹੁਤ ਮੀਂਹ ਪਾਇਆ ਰੱਬ ਨੇ ਬਾਈ ਦੋ ਦਿਨ। ਆਹ ਗੱਡੀ ਵੇਖੀ ਆ ਜੈਨ ਜੀ ਆਲਟੋ। ਇੰਨਾ ਇੰਨਾ ਅੱਧੇ ਅੱਧੇ ਟਾਇਰ ਡੁੱਬਦੇ ਆ ਗੱਡੀ ਦੇ।
ਓਏ।
ਰੱਬ ਨੇ ਤਸੱਲੀਆਂ ਹੀ ਕਰਾ ਤੀਆਂ ਆਹ ਗਲੀ ਦੀਆਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਦੇ ਬਾਪੂ ਬਿੱਕਰ ਸੰਧੂ ਕੋਲੇ ਬੈਠਾ, ਤੁਹਾਨੂੰ ਮੀਂਹ ਦਿਖਾਉਣ ਜਾ ਰਹੇ ਹਾਂ। ਮੋਟਰਸਾਈਕਲ ਦਾ ਅੱਧਾ ਟਾਇਰ ਤੇ ਇੰਜਣ ਦਾ ਥੱਲੜਾ ਹਿੱਸਾ ਪੂਰਾ ਡੁੱਬਿਆ ਵਾ। ਇੰਨਾ ਇੰਨਾ ਮੀਂਹ ਇਹ ਗਲੀ 'ਚ ਖੜਾ। ਨਾਂਗਾ, ਆਹ ਨਾਂਗਾ ਵੇਖੋ ਤੁਸੀਂ।
ਆ ਜਮਾਂ ਨੁੱਕਰ ਤੇ ਆ ਕੇ ਖੜ ਗਿਆ ਬਾਪੂ ਦੇ ਦੇਹਲੀ ਤੇ। ਦੇਹਲੀ ਤੇ ਆ ਕੇ ਖੜ ਗਿਆ। ਕਿਵੇਂ ਆ ਬਾਪੂ, ਮੀਂਹ ਕਿੰਨਾ ਕੁ ਪਿਆ? ਕਿੰਨਾ ਕੁ ਮੀਂਹ ਆਇਆ?
ਭੈਣ ਚੋਦਾ ਕੇ ਹੰਭ ਗਿਆ ਮੈਂ ਤਾਂ ਫੋਨ ਕਰ ਕਰ। ਮੈਂ ਕਿਹਾ ਊਂ ਜਾਰੀ ਖਾਈ ਜਦੋਂ ਦਾਰਾਂ ਦੀ ਲੋੜ ਆ ਉਦੋਂ ਮਾਨਕ।
ਉਹ ਬਾਈ ਦਾ ਮੋਟਰਸਾਈਕਲ ਇੱਕ ਦਾ ਖਰਾਬ ਹੋ ਗਿਆ, ਪਲੱਗ 'ਚ ਪਾਣੀ ਪੈ ਗਿਆ। ਇੱਕ ਲਿਆ। ਇੱਧਰ ਜਵਾਕ ਨਹਾਈ ਜਾਂਦੇ ਆ, ਇੱਧਰ ਜਵਾਕ ਵਿੱਚ। ਪਰ ਨਾ, ਨਾ, ਐਂ ਨਾ ਕਰ, ਐਂ ਨਾ ਕਰ। ਆ ਗਿਆ, ਦੇ, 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 ਖੜ ਦੇ। ਦੀਂਹਦਾ ਸੰਗ ਤੇ ਆ ਆਉਂਦਾ, ਪਤਲਾ ਆ, ਬਰੀਕ ਜਿਹਾ।
ਪਾਣੀ ਵਾਲਾ ਸੱਪ
ਹੈ, ਪਾਣੀ ਵਾਲਾ।
ਕਾਲਾ ਹੁੰਦਾ।
ਉਹ ਚੜ੍ਹ ਗਿਆ।
ਹੁੰਦਾ ਵੇ ਪਾਣੀ ਵਾਲਾ ਨਾ।
ਨਹੀਂ ਬਾਈ, ਇਹ ਵੀ ਲੜ ਜੇ ਨਾ ਜੇ ਕਹਿੰਦੇ।